ਵਿਚਾਰ। ਆਓ, ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਅੱਜ ਦਾ ਜੋ ਤਿਉਹਾਰ ਹੈ ਉਹਦੇ ਬਾਰੇ ਮੈਂ ਬੜੇ ਹੀ ਲੌਜਿਕ ਨਾਲ ਤੁਹਾਡੇ ਨਾਲ ਵਿਚਾਰ ਕਰਨੀ ਹੈ। ਅੱਜ ਦੇ ਦਿਨ ਨੂੰ ਸਾਰੇ ਭਾਰਤ ਵਰਸ਼ ਵਿੱਚ ਲੋਹੜੀ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਖੁਸ਼ੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ। ਖੁਸ਼ੀਆਂ ਦੀਆਂ ਸਭ ਨੂੰ ਮੁਬਾਰਕਾਂ, ਧੀ ਦੇ ਘਰ ਵਿੱਚ ਆਉਣ ਦੀਆਂ ਮੁਬਾਰਕਾਂ, ਪੁੱਤਰ ਦੇ ਆਉਣ ਦੀਆਂ ਮੁਬਾਰਕਾਂ, ਕੋਈ ਕਿਸੇ ਦੀ ਵਿਆਹ ਸ਼ਾਦੀ ਹੋਈ ਹੈ ਉਹਨੂੰ ਮੁਬਾਰਕਾਂ। ਸਾਰੇ ਵਧਣ, ਦੁੱਧੀ ਪੁੱਤੀ ਫਲਨ, ਸਾਰਿਆਂ ਨੂੰ ਬਹੁਤ ਤਰੱਕੀਆਂ ਮਿਲਣ। ਤੇ ਸਾਧ ਸੰਗਤ ਜੀ, ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਇਹ ਕੀ ਹੈ? ਇਹ ਇਹਦੇ ਗੁਰਮਤਿ ਦੇ ਨਾਲ ਸੰਬੰਧ ਹੈ। ਮੈਂ ਪਹਿਲਾਂ ਬੇਨਤੀ ਕਰ ਚੁੱਕਿਆ, ਜੇ ਕਿਸੇ ਨੂੰ ਡਾਊਟ ਹੋਵੇ ਤੇ ਮੇਰੇ ਨਾਲ ਵਿਚਾਰ ਕਰ ਲੈਣੀ। ਗੁਰਮਤਿ ਦੇ ਅਨੁਸਾਰ ਇਹਦਾ ਨਾਲ ਸਾਡਾ ਸਿੱਖਾਂ ਦਾ ਕੋਈ ਸੰਬੰਧ ਨਹੀਂ ਹੈ, ਪਰ ਖੁਸ਼ੀਆਂ ਨੂੰ ਮਨਾਉਣਾ ਜਾਂ ਖੁਸ਼ੀਆਂ ਦੇ ਵਿੱਚ ਸ਼ਿਰਕਤ ਕਰਨੀ ਇਹ ਸਾਡਾ ਸਮਾਜਿਕ ਜੀਵ ਹਾਂ, ਸਾਡਾ ਫਰਜ਼ ਹੈ। ਲੋਹੜੀ ਨੂੰ ਕਿਹਾ ਜਾਂਦਾ, ਕੀ ਕੀਤਾ ਜਾਂਦਾ? ਕੋਈ ਘਰ ਦੇ ਵਿੱਚ ਪੁੱਤਰ ਜੰਮਦਾ, ਜ਼ਿਆਦਾ ਕਰਕੇ ਨੱਬੇ ਪਚਾਨਵੇਂ ਪਰਸੈਂਟ ਜਦੋਂ ਪੁੱਤਰ ਜੰਮਦਾ, ਕਿਸੇ ਦਾ ਵਿਆਹ ਸ਼ਾਦੀ ਹੁੰਦੇ ਆ, ਉਹਨਾਂ ਨੂੰ ਇੱਕ ਗੱਲ ਹੈ ਵੀ ਉਹਨਾਂ ਨੂੰ ਭਾਵੇਂ ਪਤਾ ਨਾ ਹੋਵੇ ਵੀ ਲੋਹੜੀ ਕੀ ਹੁੰਦੀ, ਉਹ ਕਹਿੰਦੇ ਲੋਹੜੀ ਪਾਉਣੀ, ਲੋਹੜੀ ਬੜੀ ਚੰਗੀ ਗੱਲ, ਕਿਉਂਕਿ ਮੇਰੀ ਮਾਂ ਨੇ ਮੈਨੂੰ ਦੱਸਿਆ ਲੋਹੜੀ ਮੰਗਣ ਜਾਈਦਾ ਹੁੰਦਾ ਸੀ, ਠੀਕ ਹੈ ਨਾ। ਅਤੇ ਸ਼ਾਮ ਨੂੰ ਜਿਹਨੂੰ ਆਪਾਂ ਇੱਧਰ ਇਲਾਕੇ ਵਿੱਚ ਬੁਖਾਰ ਕਹਿ ਦਿੰਦੇ ਹਾਂ, ਬਾਲੀ ਦਾ ਕੋਈ ਧੂਣਾ ਕਹਿ ਦਿੰਦੇ ਨੇ, ਠੀਕ ਹੈ ਜੀ, ਮਤਲਬ ਲੱਕੜਾਂ ਦੀ ਅੱਗ ਕਹਿ ਦਿੰਦੇ ਨੇ। ਅਤੇ ਫਿਰ ਇਹ ਸਾਰਾ ਕੁਝ ਸਾਨੂੰ ਦੱਸਿਆ ਗਿਆ ਹੈ ਅਤੇ ਸਾਨੂੰ ਅਸਲ ਚੀਜ਼ ਬਿਰਲੇ ਬਿਰਲੇ ਨੂੰ ਪਤਾ ਵੀ ਇਹ ਚੀਜ਼ ਕੀ ਹੈ। ਇਹਦਾ ਮੈਂ ਸ਼ਾਰਟ ਵਿੱਚ ਵਿਚਾਰ ਕਰਾਂ। ਇਹਦਾ ਸੰਬੰਧ ਕੋਈ ਦੁੱਲਾ ਭੱਟੀ ਦੇ ਨਾਲ ਲਿਆ ਜਾਂਦਾ ਵੀ ਉਸਨੇ ਕੋਈ ਕਿਸੇ ਦੀ ਧੀ ਦਾ ਵਿਆਹ ਕੀਤਾ, ਠੀਕ ਹੈ ਜੀ, ਪੁੰਨ ਕੀਤਾ, ਦਾਨ ਕੀਤਾ, ਬੜੀ ਚੰਗੀ ਗੱਲ ਹੈ, ਕਰਨਾ ਚਾਹੀਦਾ। ਸਾਡਾ ਤੇ ਇਤਿਹਾਸ ਹੀ ਪੁੰਨ ਦਾਨ ਦੇ ਨਾਲ ਭਰਿਆ ਪਿਆ। ਗੁਰੂ ਗੋਬਿੰਦ ਸਿੰਘ ਨੇ ਸਾਰੇ ਪਰਿਵਾਰ ਨੂੰ ਹੀ ਸਾਡੇ ਲਈ ਵਾਰ ਦਿੱਤਾ, ਦਾਨ ਕਰ ਦਿੱਤਾ। ਅਸੀਂ ਤੇ ਬਹੁਤ ਵੱਡੇ ਉਸ ਵਿਰਸੇ ਦੇ ਮਾਲਕ ਹਾਂ। ਹੁਣ ਜਿਹੜੀ ਲੋਹੜੀ ਦੇ ਵਿੱਚ ਸਤਸੰਗ ਜੀ ਖੁਸ਼ੀਆਂ ਮਨਾਈਆਂ ਜਾਂਦੀਆਂ, ਮੈਂ ਬੇਨਤੀ ਕੀਤੀ ਹੈ, ਪੁੱਤਰ ਘਰ ਆਉਂਦਾ ਤੇ ਬੜੀ ਖੁਸ਼ੀ ਮਨਾਈ ਜਾਂਦੀ ਹੈ। ਅਤੇ ਅੱਜ ਕੱਲ੍ਹ ਸਾਨੂੰ ਇਹ ਵੀ ਜਵਾਬ ਮਿਲ ਸਕਦਾ ਵੀ ਧੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ। ਸੋ ਮੇਰੀ ਵਿਚਾਰ ਸੁਣਨਾ, ਕਿਸੇ ਦੇ ਘਰ ਧੀ ਆ ਗਈ ਪਹਿਲੀ ਅਤੇ ਉਹਨੇ ਲੋਹੜੀ ਪਾ ਦਿੱਤੀ, ਬੜੀ ਚਲੋ ਖੁਸ਼ੀ ਹੈ ਜੀ, ਆਇਆ ਕੋਈ ਚਿਰ ਬਾਅਦ ਆ ਗਿਆ, ਠੀਕ ਹੈ। ਪੁੱਤਰ ਦੀ ਤਾਂ ਨੈਚੁਰਲੀ ਪਾਉਂਦੇ ਹੀ ਪਾਉਂਦੇ ਨੇ, ਸਾਡੀਆਂ ਵੀ ਪਾਈਆਂ।
ਜੇ ਘਰ ਵਿੱਚ ਦੂਜੀ ਧੀ ਹੋ ਜੇ ਤੇ ਸਾਧ ਸੰਗਤ ਜੀ ਖੁਸ਼ੀ ਅੱਧੀ ਰਹਿ ਜਾਂਦੀ ਹੈ, ਧਿਆਨ ਦੇਈ ਜਾਣਾ। ਤੀਜੀ ਬੇਟੀ ਹੋ ਜੇ ਤੇ ਫਿਰ ਸਾਧ ਸੰਗਤ ਜੀ ਮੈਂ ਰੋਂਦਿਆਂ ਨੂੰ ਦੇਖਿਆ, ਮਾਈਆਂ ਨੂੰ, ਬੀਬੀਆਂ ਨੂੰ। ਕਿਉਂ? ਤੀਜਾ, ਚੌਥਾ ਜਾਂ ਪੰਜਵਾਂ ਪੁੱਤਰ ਹੋ ਜਾਏ ਕੋਈ ਨਹੀਂ ਰੋਂਦਾ। ਚੌਥੀ, ਪੰਜਵੀਂ, ਛੇਵੀਂ ਧੀ ਤੋਂ ਬਗੈਰ ਪੁੱਤਰ ਦੀ ਉਡੀਕ ਕਿਉਂ ਕੀਤੀ ਜਾਂਦੀ ਹੈ? ਧਿਆਨ ਦੇਣਾ, ਕਿਉਂ ਉਡੀਕ ਕੀਤੀ ਜਾਂਦੀ ਹੈ? ਫਿਰ ਵੀ ਅਸ ਮੈਂ ਇਹ ਬੇਨਤੀ ਕਰਦਾ, ਰੱਬ ਸਭ ਨੂੰ ਧੀਆਂ ਵੀ ਦੇਵੇ ਤੇ ਰੱਬ ਸਭ ਨੂੰ ਪੁੱਤਰ ਵੀ ਦੇਵੇ। ਧੀਆਂ ਵੀ ਚਾਹੀਦੀਆਂ ਸਾਨੂੰ ਤੇ ਪੁੱਤਰ ਵੀ ਚਾਹੀਦੇ ਨੇ। ਮੈਂ ਗੱਲ ਲੌਜਿਕ ਨਾਲ ਉੱਥੇ ਟਿਕਾਣੇ ਤੇ ਲਿਆਵਾਂਗਾ। ਸੋ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਇੱਥੇ ਕੁੜੀਆਂ ਦੀ ਵੀ ਲੋਹੜੀ ਪਾਉਂਦੇ ਹਾਂ, ਵੀ ਚੰਗੀ ਗੱਲ ਹੈ, ਪਰ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਹੋ ਜਾਂਦੀ ਆ, ਮੈਂ ਆਪ ਦੇਖਿਆ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲਦੇ ਹਨ। ਦੂਜੀ ਗੱਲ, ਮੈਂ ਅੱਜ ਤੱਕ ਰਿਪੋਰਟਾਂ ਪੜ੍ਹੀਆਂ ਨੇ, ਜਿਹੜੀਆਂ ਸਾਡੀਆਂ ਧੀਆਂ ਹਨ ਉਹਨਾਂ ਦੀ ਲੋਹੜੀ ਤੇ ਪਾ ਦਿੱਤੀ। ਤੁਸੀਂ ਗੂਗਲ ਤੇ ਜਾ ਕੇ ਪੰਜਾਬ ਪਲੱਸ ਜਾਂ ਹੋਰ ਦੇਸ਼ਾਂ ਦੇ ਅੰਕੜੇ ਪੜ੍ਹੋ ਵੀ ਜਿਹੜੇ ਗਰਭਪਾਤ ਅਬੋਰਸ਼ਨ ਜਿਹੜੇ ਨੇ ਪੁੱਤਰਾਂ ਦੇ ਹੋਏ ਜਾਂ ਧੀਆਂ ਦੇ, ਖਿਮਾ ਕਰਨਾ, ਕਿਸੇ ਨੇ ਕਰਾਇਆ ਕਿਤੇ ਗਰਭਪਾਤ ਪੁੱਤਰ ਦਾ, ਧੀਆਂ ਦੇ ਹੋਏ ਨੇ ਨਾ। ਇੱਕ ਹੋਰ ਵਿਚਾਰ ਨਾਲ ਹੀ ਜੁੜ ਜਾਵੇ, ਸਾਡਾ ਗੁਰੂ ਗ੍ਰੰਥ ਸਾਹਿਬ ਧੀਆਂ ਤੇ ਪੁੱਤਰਾਂ ਨੂੰ ਸਮਾਨ ਸਮਝਦਾ ਹੈ। ਠੀਕ ਹੈ ਜੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰੀਤ, ਜਿਹੜਾ ਤਿਉਹਾਰ, ਮੈਂ ਇਹ ਨਹੀਂ ਕਹਿੰਦਾ ਖੁਸ਼ੀਆਂ ਨਹੀਂ ਮਨਾਉਣਾ, ਅਸੀਂ ਵੀ ਸ਼ਾਮ ਨੂੰ ਅੱਗ ਸੇਕਣੀ ਹੈ, ਖਾਣਾ ਪੀਣਾ ਹੈ, ਖਾਣਾ ਪੀਣ ਦਾ ਦੂਜੇ ਪਾਸੇ ਨਾ ਲੈ ਕੇ ਜਾਵੇ ਕੋਈ, ਠੀਕ ਹੈ ਜੀ, ਆਪਣੇ ਪਰਿਵਾਰ ਵਿੱਚ ਇੰਜੋਏ ਕਰੋ। ਮੈਂ ਬੇਨਤੀ ਕਰ ਰਿਹਾ ਸੀ, ਧੀ ਤੇ ਪੁੱਤਰ, ਪੁੱਤਰ ਤੇ ਧੀ ਦੋਵੇਂ ਜਿਹੜੇ ਨੇ ਉਹ ਬਰਾਬਰ ਹੈ, ਦੋਨਾਂ ਦਾ ਸਤਿਕਾਰ ਜਿਹੜਾ ਉਹ ਬਰਾਬਰ ਕਰਨਾ ਚਾਹੀਦਾ ਹੈ। ਸੋ ਮੈਂ ਬੇਨਤੀ ਕਰ ਰਿਹਾ ਸੀ ਵੀ ਜਦੋਂ ਸਾਡੇ ਘਰਾਂ ਦੇ ਵਿੱਚ ਧੀ ਆਉਂਦੀ ਹੈ, ਦੇਖੋ ਵਿਚਾਰ ਚੱਲਦਾ ਪਿਆ ਸੀ, ਹੋਰ ਮੇਰਾ ਮਾਈਂਡ ਕਿਧਰੇ ਸੀ ਕਿਧਰੇ ਚਲਾ ਗਿਆ, ਚਲੋ ਫਿਰ ਆ ਜਾਏਗਾ ਯਾਦ ਮੈਨੂੰ। ਇੱਕ ਮੈਂ ਵਿਅੰਗ ਪੜ੍ਹਿਆ, ਵਿਅੰਗ ਬਹੁਤ ਵਧੀਆ। ਇੱਕ ਮਾਂ ਨੇ ਬੱਚੇ ਨੂੰ ਜਨਮ ਦਿੱਤਾ, ਪੁੱਤਰ ਨੂੰ, ਤੇ ਪੁੱਤਰ ਨੂੰ ਜਨਮ ਦਿੱਤਾ ਤੇ ਉਹ ਬੜੀ ਖੁਸ਼ ਹੋਈ, ਠੀਕ ਹੈ ਜੀ। ਤੇ ਉਹ ਕੁਝ ਸਮੇਂ ਬਾਅਦ ਵਿਅੰਗ ਲਿਖਿਆ ਸੀ ਅਖਬਾਰ ਦੇ ਵਿੱਚ, ਪੜ੍ਹਿਆ ਸੀ, ਇਹਦੇ ਨਾਲ ਜੁੜ ਜਾਂਦਾ। ਉਹਨਾਂ ਬਾਹਰ ਆਈ ਹੋਸਪਿਟਲ ਤੋਂ, ਉਹ ਤਾਂਹ ਨੂੰ ਦੇਖ ਕੇ ਕਹਿੰਦੀ, ਰੱਬਾ ਸ਼ੁਕਰ ਹੈ, ਸ਼ੁਕਰ ਹੈ ਤੂੰ ਮੇਰੇ ਤੇ ਕਿਰਪਾ ਕੀਤੀ ਆ। ਡਾਕਟਰ ਜਿਹੜਾ ਨਾ ਯਾਰ ਰੱਬ ਹੈ। ਡਾਕਟਰ ਸਾਹਿਬਾਨ ਜੀ ਹੁਣ ਗੁੱਸਾ ਨਾ ਕਰਿਓ ਭਾਈ ਜੋ ਮੈਂ ਗੱਲ ਕਹਿਣ ਲੱਗਾ, ਇਹ ਡਾਕਟਰ ਰੱਬ ਹੈ, ਮੇਰੇ ਘਰ ਵਿੱਚ ਖੁਸ਼ੀਆਂ ਲਿਆਂਦੀਆਂ ਇਹਨੇ, ਮੇਰੇ ਘਰ ਪੁੱਤਰ ਹੋਇਆ। ਕਹਿੰਦੇ ਥੱਲੇ ਗਟਰ ਸੀ, ਉਹਦੇ ਵਿੱਚੋਂ ਇੱਕ ਧੀ ਦੀ ਹੂਕ ਦੀ ਆਵਾਜ਼ ਸੁਣਾਈ ਦਿੱਤੀ, ਕਹਿੰਦੀ ਨਾ ਵੇ ਨਾ ਮਾਏ, ਇਹਨੂੰ ਰੱਬ ਨਾ ਕਹਿ, ਇਹ ਮੇਰੇ ਲਈ ਜੱਲਾਦ ਹੈ, ਇਹਨੇ ਮੈਨੂੰ ਕੁੱਖ ਵਿੱਚ ਕੁਤਰ ਕੁਤਰ ਕੇ ਇਸ ਗਟਰ ਵਿੱਚ ਸੁੱਟਿਆ, ਤੇਰੇ ਲਈ ਰੱਬ ਹੈ, ਮੇਰੇ ਲਈ ਜੱਲਾਦ ਹੈ। ਹੁਣ ਜਿਹੜੇ ਇਸ ਤਰ੍ਹਾਂ ਕਰਦੇ ਨੇ, ਚਾਹੇ ਉਹ ਡਾਕਟਰ ਸਾਹਿਬਾਨ ਹੈ ਤੇ ਚਾਹੇ ਕੋਈ ਹੈ ਸਾਡੇ ਪਰਿਵਾਰਾਂ ਵਾਲੇ ਨੇ, ਉਹ ਜੱਲਾਦ ਨੇ, ਉਹ ਇਨਸਾਨ ਨਹੀਂ ਹੈ। ਸੋ ਅਗਲੀ ਵਿਚਾਰ, ਹੁਣ ਲੋਹੜੀ ਦੇ ਵਿੱਚ ਜਿਹੜਾ ਇੱਕ ਧੂਣਾ ਬਾਲਿਆ ਜਾਂਦਾ, ਜਿਹਨੂੰ ਬੁਖਾਰ ਬੋਲਦੇ ਨੇ, ਸਾਨੂੰ ਸਾਡੀਆਂ ਮਾਵਾਂ ਨੇ ਕਿਹਾ ਵੀ ਆਓ ਬੈਠੀਏ, ਗੁਆਂਢੀਆਂ ਨੇ ਸਾਨੂੰ ਸੱਦਾ ਦੇ ਦਿੱਤਾ ਕਿ ਕੀ ਕਰਨਾ, ਲਓ ਮੂੰਗਫਲੀ, ਰਿਓੜੀਆਂ, ਚਿੜਬੜੇ ਤੇ ਪਤਾ ਨਹੀਂ ਕੀ ਕੀ। ਹਾਂ, ਪਹਿਲਾਂ ਧੂਣੀ ਜੀ ਉਹ ਲਾ ਕੇ ਕਹਿੰਦੇ ਹੁਣ ਇਹਦੇ ਵਿੱਚ ਸੁੱਟੋ, ਅਸੀਂ ਸੁੱਟ ਦਿੱਤਾ, ਅਸੀਂ ਸੁੱਟ ਦਿੱਤਾ। ਪਿੱਛੇ ਅਸੀਂ ਵੀ ਕਿਤੇ ਪ੍ਰੋਗਰਾਮ 'ਤੇ ਗਏ ਆਪਣੇ ਖਾਸ ਰਿਸ਼ਤੇਦਾਰਾਂ ਦੇ, ਉਹਨਾਂ ਨੇ ਇੱਦਾਂ ਦਿੱਤਿਆ, ਮੈਨੂੰ ਵੀ ਫੜਾਇਆ ਸਮਾਨ ਜਿਹਾ, ਕਹਿੰਦੇ ਇਹਦੇ ਵਿੱਚ ਸੁੱਟੋ। ਮੈਂ ਤੇ ਉਹ ਲਿਆ ਨਹੀਂ, ਨਿਆਣਿਆਂ ਨੇ ਸੁੱਟ ਦਿੱਤਾ। ਮੈਂ ਕਿਹਾ ਉੱਦਾਂ ਤਾਂ ਤੁਸੀਂ ਬੜੀ ਲੌਜਿਕ ਦੀ ਗੱਲ ਕਰਦੇ ਹੋ, ਇਹਦੇ ਬਾਰੇ ਦੱਸੋ ਇਹ ਸੁੱਟਿਆ ਕਿਉਂ ਵਿੱਚ? ਕਹਿੰਦੇ ਪਤਾ ਨਹੀਂ। ਮੈਂ ਕਿਹਾ ਫਿਰ ਤੁਸੀਂ ਅੱਗੇ ਆਪਣੇ ਨਿਆਣਿਆਂ ਨੂੰ ਵੀ ਇੱਦਾਂ ਹੀ ਕਹਿਣਾ ਵੀ ਸੁੱਟੋ, ਤੁਹਾਨੂੰ ਮਤਲਬ ਤਾਂ ਪਤਾ ਹੋਣਾ। ਕਹਿੰਦੇ ਦੱਸੋ। ਮੈਂ ਕਿਹਾ ਸੁਣੋ, ਸਿੱਖ ਪੁਜਾਰੀ ਕਿਹਦਾ? ਅੱਗ ਦਾ, ਪਾਣੀ ਦਾ, ਪਸ਼ੂਆਂ ਦਾ, ਸੱਪਾਂ ਦਾ, ਦਰਖਤਾਂ ਦਾ, ਸ਼ਬਦ ਦਾ। ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਨੂੰ ਕਹਿੰਦੇ ਵੀ ਅਗਨੀ ਦੇ ਦੁਆਰੇ ਫੇਰੇ ਲਓ, ਕਹਿੰਦੇ ਨੋ, ਸ਼ਬਦ, ਸ਼ਬਦ ਪ੍ਰਧਾਨ। ਅਗਨੀ, ਅਗਨੀ ਨੂੰ ਦੇਵਤਿਆਂ ਦੀ ਜੀਭ ਆਖਿਆ। ਮੈਂ ਇਹ ਨਹੀਂ ਕਹਿੰਦਾ ਲੋਹੜੀ ਦੇ ਤੁਸੀਂ ਬਹਿਣਾ ਨਹੀਂ, ਅੱਗ ਨਹੀਂ ਸੇਕਣੀ, ਜ਼ਰੂਰ ਸੇਕੋ, ਪਰ ਮਨ ਮਤ ਤੋਂ ਗੁਰੇਜ਼। ਜਿਹੜੀ ਅਗਨੀ ਹੈ ਨਾ, ਅਗਨੀ, ਅਗਨੀ ਨੂੰ ਵੀ ਦੇਵਤਾ ਮੰਨਿਆ ਜਾਂਦਾ, ਜਲ ਨੂੰ ਵੀ ਦੇਵਤਾ ਮੰਨਿਆ ਜਾਂਦਾ। ਧਿਆਨ ਦੇਣਾ, ਲੌਜਿਕ ਨਾਲ ਮੈਂ ਗੱਲ ਕਰਾਂਗਾ। ਅਗਨੀ ਦੇ ਵਿੱਚ ਸੁੱਟੀਆਂ ਜਾਂਦੀਆਂ ਨੇ ਚੀਜ਼ਾਂ ਵੀ ਇਹ ਅਗਨੀ ਦੇਵਤਾ ਦੀ ਜੀਭ ਹੈ ਤੇ ਉਹ ਖਾਵੇ ਤੇ ਇਸ ਨੂੰ ਪ੍ਰਵਾਨ ਕਰੇ। ਜੇ ਸਿੱਖਾਂ ਦੇ ਵਿੱਚ ਇਹ ਚੀਜ਼ ਪ੍ਰਵਾਨ ਹੈ ਤੇ ਫਿਰ ਹਰਿਦੁਆਰ ਜਿਹੜੇ ਪਾਣੀ ਦਿੰਦੇ ਸੀ ਸੂਰਜ ਨੂੰ, ਉਹ ਵੀ ਪ੍ਰਵਾਨ ਕਰਨਾ ਚਾਹੀਦਾ। ਸਿੱਖਾਂ ਨੂੰ ਪਾਣੀ ਵੀ ਦੇਣਾ ਚਾਹੀਦਾ। ਫਿਰ ਇਸ ਹਿਸਾਬ ਨਾਲ ਸਵੇਰੇ ਨਹੀਂ ਦਿੱਤਾ ਜਾਂਦਾ, ਦੇਣਾ ਚਾਹੀਦਾ। ਮਹਾਰਾਜ ਨੇ ਉਲਟ ਦਿੱਤਾ ਸੀ ਦੂਜੇ ਪਾਸੇ, ਸਿਰਫ ਸਮਝਾਉਣ ਦੇ ਲਈ। ਕਹਿੰਦੇ ਕਿਉਂ? ਕਹਿੰਦੇ ਪੈਲੀਆਂ ਸੁੱਕੀਆਂ ਨੇ ਕਰਤਾਰਪੁਰ, ਉੱਥੇ ਦਿੰਨੇ ਆ। ਲੈ, ਕਹਿੰਦੇ ਉੱਥੇ ਕਿੱਥੋਂ ਪਹੁੰਚ ਜਾਏਗਾ? ਕਹਿੰਦੇ ਕਰੋੜਾਂ ਮੀਲ ਜੇ ਤੁਹਾਡਾ ਦਿੱਤਾ ਪਾਣੀ ਉੱਥੇ ਪਹੁੰਚਦਾ ਹੈ, ਮੇਰਾ ਨਹੀਂ ਪਹੁੰਚੇਗਾ? ਜਵਾਬ ਨਹੀਂ ਆਇਆ। ਠੀਕ ਹੈ ਜੀ। ਹੁਣ ਖਾਣ ਵਾਲੀਆਂ ਚੀਜ਼ਾਂ ਅੱਗ ਵਿੱਚ ਜਲਾਉਣੀਆਂ, ਜਲ ਪ੍ਰਵਾਹ ਕਰਨੀਆਂ, ਚੌਂਕਾਂ ਵਿੱਚ ਰੱਖਣੀਆਂ, ਜਾਦੂ ਟੂਣੇ ਕਰਨੇ, ਇਹ ਸਿੱਖ ਰਹਿਤ ਮਰਿਆਦਾ 'ਚ ਨਹੀਂ ਹੈ। ਜੇ ਲਿਖਿਆ ਤੇ ਦੱਸ ਦੇਣਾ।
ਸਾਡੇ ਇੱਥੇ ਸਨਾਤਨ ਦੇ ਮੁਤਾਬਕ ਦਰਿਆਵਾਂ ਤੇ ਨਦੀਆਂ ਤੇ ਨਹਿਰਾਂ ਤੇ ਨਾਲੀਅਰ ਨਾਰੀਅਲ ਰੋੜੇ ਜਾਂਦੇ ਨੇ, ਸਤਨਾਜੇ ਰੋੜੇ ਜਾਂਦੇ ਨੇ। ਇਹ ਰੋੜਨ ਦੇ ਲਈ ਨਹੀਂ, ਇਹ ਖਾਣ ਲਈ ਹੈ। ਜਲ ਪ੍ਰਵਾਹ, ਧਿਆਨ ਦੇਣਾ। ਅਸੀਂ ਲੌਜਿਕ ਦੇਵਾਂਗੇ ਵੀ ਮੱਛੀਆਂ, ਉਹ ਉਹ ਪਹਿਲਾਂ ਉਹਨਾਂ ਨੂੰ ਤੇ ਰਜਾ ਲਓ ਜਿਹੜੇ ਵਿਚਾਰੇ ਸਿੱਖ ਬਿਲਕਦੇ ਫਿਰਦੇ ਨੇ, ਜਿਹਨਾਂ ਦੇ ਘਰ ਛੱਤ ਨਹੀਂ, ਰੋਟੀ ਨਹੀਂ। ਠੀਕ ਹੈ ਜੀ, ਪਹਿਲਾਂ ਉਹਨਾਂ ਨੂੰ ਖਵਾ ਲਿਓ, ਉਹਨਾਂ ਨੂੰ ਸਹੀ ਕਰ ਲਓ, ਫਿਰ ਅੱਗੇ ਜਲ ਵੱਲ ਤੇ ਅੱਗ ਵੱਲ ਤੁਰ ਪੈਣਾ। ਅੱਗ ਸੇਕੋ, ਆਨੰਦ ਲਓ, ਪਰ ਜਿਹੜਾ ਉਹਦੇ ਵਿੱਚ ਸੁੱਟਣੀ ਚੀਜ਼ ਹੁਣ ਲੱਖਾਂ ਕੁਆਂਟਲ ਸੁੱਟੀ ਜਾਏਗੀ ਤੇ ਉਹ ਜੇ ਕਿਸੇ ਦੇ ਮੂੰਹ ਦੇ ਵਿੱਚ ਪੈ ਜੇ ਉਹ ਬੈਟਰ ਹੈ, ਤੇ ਜਾਂ ਮਤਲਬ ਇਸ ਤਰ੍ਹਾਂ। ਇਸ ਕਰਕੇ ਇਹਨੂੰ ਦੇਵਤਿਆਂ ਦੀ ਜੀਭ ਮੰਨਿਆ ਜਾਂਦਾ, ਉਹਨੂੰ ਪ੍ਰਸੰਨ ਕਰਨ ਦੇ ਲਈ ਅਸੀਂ ਉਹ ਚੀਜ਼ ਸੁੱਟਦੇ ਹਾਂ। ਅਸੀਂ ਦੇਵਤੇ ਤੇ ਖੁਦ ਹਾਂ, ਗੁਰੂ ਦਾ ਸਿੱਖ ਤੇ ਦੇਵਤਿਆਂ ਦਾ ਦੇਵਤਾ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹਾਰਾਜ ਦਾ ਪੁੱਤ ਤੇ ਆਪ ਦੇਵਤਾ, ਜਿਹੜਾ ਉਸ ਸੂਖਮ ਦੇ ਵਿੱਚ ਸੂਖਮ ਦੁਆਰਾ ਸ਼ਬਦ ਦੁਆਰਾ ਰਲ ਗਿਆ ਤੇ ਆਪ ਦੇਵਤਾ। ਸੋ ਇਸ ਕਰਕੇ ਸਤਸੰਗ ਜੀ, ਹੁਣ ਹੋਰ ਲੋਜਿਕ ਇੱਕ ਮੈਂ ਹੋਰ ਦਿੰਨਾ। ਲੱਕੜਾਂ ਦੀ ਅੱਗ ਬਾਲੀ ਜਾਂਦੀ ਹੈ, ਬਹੁਤ ਚੰਗੀ ਪੁਰਾਤਨ ਸਮਿਆਂ ਵਿੱਚ ਬਾਲੀ ਜਾਂਦੀ ਸੀ। ਕਿ ਅਸੀਂ ਘੋੜਿਆਂ ਦੇ ਉੱਪਰ ਤੇ ਖੱਚਰਾਂ ਦੇ ਉੱਪਰ ਸਵਾਰੀ ਅੱਜ ਕਰਦੇ ਹਾਂ, ਕੀ ਜ਼ਰੂਰਤ ਹੈ, ਲੋੜ ਹੀ ਨਹੀਂ। ਕਿੱਥੇ ਉਹਨਾਂ ਨੂੰ ਸਾਂਭੀਏ, ਘੋੜਿਆਂ ਨੂੰ ਘਰ ਰੱਖਾਂਗੇ। ਘੋੜਿਆਂ ਦੀ ਜਗ੍ਹਾ ਕੀ ਨੇ? ਗੱਡੀਆਂ। ਗੱਡੀਆਂ ਤੇ ਜਲੰਧਰ, ਲੁਧਿਆਣੇ, ਦਿੱਲੀ ਜਾਂਦੇ ਹਾਂ, ਖੱਚਰਾਂ ਤੇ ਕੋਈ ਨਹੀਂ ਜਾਂਦਾ। ਅੱਗੇ ਕੋਈ ਸਾਧਨ ਨਹੀਂ ਸੀ, ਠੰਡਾਂ ਹੁੰਦੀਆਂ ਸੀ। ਹੁਣ ਫੇਰ ਨਾ ਦੂਜੇ ਪਾਸੇ ਲੈ, ਮੈਂ ਕਹਿੰਦਾ ਬੈਠੋ। ਠੰਡਾਂ ਹੁੰਦੀਆਂ ਸੀ, ਕੋਈ ਸਾਧਨ ਸੀ, ਲੋਕੀ ਬੈਠ ਕੇ ਪਰਿਵਾਰ ਦੇ ਨਾਲ ਧੂਣਾ ਲਾ ਕੇ ਅੱਗ ਸੇਕਦੇ ਸੀ। ਪਰ ਜਿਹੜਾ ਸ਼ਰਾਰਤੀ ਮੰਨੂ ਸਿਮਰਤੀ ਵਾਲਾ, ਉਹਨੇ ਇਹ ਚੀਜ਼ ਸਾਡੇ ਵਿੱਚ ਠੋਸ ਦਿੱਤੀ ਵੀ ਇਹਨਾਂ ਨੂੰ ਇੱਧਰ ਤੋਰੀ ਰੱਖਣਾ, ਕਿਉਂਕਿ ਇਹ ਸਾਡੇ ਵਿੱਚੋਂ ਹੀ ਨੇ। ਹਮ ਹਿੰਦੂ ਨਹੀਂ, ਕਿਤਾਬ ਹੈ, ਪੜ੍ਹ ਲੈਣਾ। ਸਾਨੂੰ ਉਹਨਾਂ ਨੇ ਆਪਣੇ ਵਿੱਚ ਰਲਾਉਣ ਦੇ ਲਈ ਇੱਦਾਂ ਦੀਆਂ ਚੀਜ਼ਾਂ, ਮਤਲਬ ਆਪਣੀਆਂ ਚੀਜ਼ਾਂ ਸਾਡੇ ਵਿੱਚ ਉਹ ਮਤਲਬ ਪੈਦਾ ਕਰ ਦਿੱਤੀਆਂ ਜਾਂ ਨਾਲ ਜੋੜੀ ਰੱਖੀਆਂ, ਤਾਂ ਜੋ ਇਹ ਸਾਡੇ ਨਾਲੋਂ ਵੱਖਰੇ ਨਾ ਹੋਣ। ਸੋ ਇਹਦੇ ਕਰਕੇ ਅਸੀਂ ਆਪਣੇ ਇਤਿਹਾਸ ਦੇ ਵਿੱਚੋਂ ਦੂਰ ਹੋ ਗਏ। ਲੱਕੜਾਂ ਦੀ ਮੈਂ ਗੱਲ ਕਰ ਰਿਹਾ। ਲੱਕੜ ਕੱਟਣਾ ਕਾਨੂੰਨੀ ਜੁਰਮ ਹੈ, ਜਿਹਦੇ ਕੋਲ ਪਈ ਹੋਈ ਹੈ ਕੋਈ ਗੱਲ ਨਹੀਂ। ਲੱਕੜ ਦੂਜੀ ਕੀ ਕਰੇ, ਉਹਦੇ ਵਿੱਚੋਂ ਕੁਛ ਨਿਕਲਦਾ ਧੂੰਆਂ, ਲੌਜਿਕ ਹੈ ਇਹ, ਮੈਂ ਬਹੁਤ ਪੜ੍ਹਿਆ। ਉਹਦੇ ਵਿੱਚੋਂ ਨਿਕਲਦਾ ਧੂੰਆਂ ਤੇ ਧੂੰਏ ਦੇ ਨਾਲ ਤੁਸੀਂ ਲਾਗੇ ਬੈਠੋ, ਤੁਹਾਡੀਆਂ ਅੱਖਾਂ 'ਚੋਂ ਪਾਣੀ ਤੇ ਖਾਂਸੀ ਤੁਹਾਨੂੰ ਆਏਗੀ। ਉਹ ਇੱਕ ਪ੍ਰਦੂਸ਼ਣ ਵੀ ਪੈਦਾ ਕਰਦਾ। ਮੈਂ ਪਹਿਲਾਂ ਬੇਨਤੀ ਕੀਤੀ, ਜਦੋਂ ਘੋੜੇ ਚੱਲਦੇ ਸਨ ਉਦੋਂ ਗੱਡੀਆਂ ਨਹੀਂ ਸਨ।
ਅੱਜ ਸਾਨੂੰ ਉਹ ਸਾਧਨ ਜਿਹੜੇ ਨੇ ਬਹੁਤ ਮਿਲ ਚੁੱਕੇ ਨੇ, ਜਿਹਦੇ ਨਾਲ ਅਸੀਂ ਬੈਠ ਕੇ ਆਪਣੇ ਸਰੀਰ ਨੂੰ ਮਤਲਬ ਗਰਮ ਰੱਖ ਸਕਦੇ ਹਾਂ, ਅੱਗ ਸੇਕ ਸਕਦੇ ਹਾਂ। ਚਲੋ ਇੱਕ ਸ਼ਗਨ ਵਿਹਾਰ ਵੱਲੋਂ ਮੰਨਿਆ ਵੀ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇੰਜ ਨਾ ਕਰੋ, ਬੈਠੋ ਨਾ ਪਰਿਵਾਰ ਨਾਲ, ਤੇ ਬੈਠਣਾ ਚਾਹੀਦਾ, ਪਰ ਜਿਹੜੀਆਂ ਮਨਮੱਤਾਂ ਉਹਦੇ ਨਾਲੋਂ ਸਾਨੂੰ, ਉਹਦੇ ਤੋਂ ਸਾਨੂੰ ਦੂਰ ਹੋਣਾ ਚਾਹੀਦਾ, ਸਾਨੂੰ ਜਾਗਰਤ ਹੋਣਾ ਚਾਹੀਦਾ। ਤੇ ਜਿਹੜਾ ਸੰਬੰਧ ਧੀਆਂ ਪੁੱਤਾਂ ਦੀ ਲੋਹੜੀ ਦੇ ਨਾਲ ਹੈ, ਉਹ ਚਾਹੇ ਧੀ ਹੈ ਚਾਹੇ ਪੁੱਤਰ ਹੈ, ਉਹਨਾਂ ਨੂੰ ਬਰਾਬਰ ਦਾ ਹੱਕ ਦੇਣਾ ਚਾਹੀਦਾ। ਜਿਹੜਾ ਤਿਉਹਾਰ ਕਿਸੇ ਨੂੰ ਬਰਾਬਰਤਾ ਤੋਂ ਤੋੜਦਾ, ਉਹ ਸਾਡੇ ਲਈ ਸਾਧ ਸੰਗਤ ਜੀ ਸਹੀ ਨਹੀਂ ਹੈ। ਸਾਡੇ ਲਈ ਉਹ ਚੀਜ਼ ਸਹੀ ਹੈ ਜਿਹੜੀ ਸਾਰਿਆਂ ਨੂੰ ਬਰਾਬਰ ਰੱਖਦੀ ਹੈ। ਠੀਕ ਹੈ ਜੀ। ਸਾਡੇ ਲਈ ਧੀ ਪੁੱਤਰ ਦੇ ਵਿੱਚ ਜੇ ਫਰਕ ਲੱਗਿਆ ਤੇ ਫਿਰ ਅਸੀਂ ਗੁਰੂ ਤੋਂ ਦੂਰ ਹੋ ਜਾਣਾ। ਬਿਲਕੁਲ ਫਰਕ ਨਹੀਂ ਕਰਨਾ, ਪੂਰਾ ਪਿਆਰ ਧੀ ਨੂੰ, ਪੂਰਾ ਪਿਆਰ ਆਪਣੇ ਪੁੱਤਰ ਨੂੰ ਬਰਾਬਰ ਦੇਣਾ। ਤੇ ਜਿਹੜੀਆਂ ਧੀਆਂ ਸੰਸਾਰ ਵਿੱਚ ਆਉਂਦੀਆਂ ਉਹਨਾਂ ਨੂੰ ਰੋਕਣਾ ਨਹੀਂ ਹੈ। ਮੇਰੀ ਮਾਂ ਧੀ, ਮੇਰੀ ਭੈਣ ਵੀ ਧੀ, ਮੇਰੀ ਘਰ ਵਾਲੀ ਵੀ ਕਿਸੇ ਦੀ ਧੀ, ਮੇਰੀ ਜੰਮੀ ਵੀ ਧੀ। ਠੀਕ ਹੈ। ਜੇ ਮੇਰੀ ਮਾਂ ਨਾ ਹੁੰਦੀ ਤੇ ਸਾਧ ਸੰਗਤ ਜੀ ਆਪਾਂ ਕਿੱਥੋਂ ਬਹਿ ਕੇ ਇੱਥੋਂ ਸੁਣਾ ਲੈਂਦੇ, ਜੇ ਮੇਰੀ ਮਾਂ ਕਹਿੰਦੀ ਮੁੰਡੇ ਹੀ ਚਾਹੀਦੇ ਨੇ। ਠੀਕ ਹੈ ਜੀ, ਠੀਕ ਹੈ ਜੀ। ਧੀਆਂ ਦਾ ਸਤਿਕਾਰ ਸਾਨੂੰ ਗੁਰਬਾਣੀ ਨੇ ਜਿੰਨਾ ਸਤਿਕਾਰ ਕਰੋ। ਬੀਬੀਆਂ ਦਾ ਇੱਕ ਇਤਿਹਾਸ ਹੈ, ਉਹ ਵੀ ਮੇਰੇ ਕੋਲ ਬਹੁਤ ਪਿਆਰਾ ਇਤਿਹਾਸ ਪਿਆ। ਅੱਜ ਨਹੀਂ ਫਿਰ ਤੁਹਾਡੇ ਨਾਲ ਮੈਂ ਗੁਰੂ ਨਾਨਕ ਪਾਤਸ਼ਾਹ ਤੋਂ ਲੱਗ ਕੇ ਜਿਹੜੀਆਂ ਬੀਬੀਆਂ ਨੇ ਨਾ, ਬੀਬੀਆਂ ਦਾ ਕੀ ਰੋਲ ਹੈ ਸਾਡੇ ਜੀਵਨ ਦੇ ਵਿੱਚ, ਸਾਡੇ ਇਤਿਹਾਸ ਦੇ ਵਿੱਚ, ਉਹ ਵੀ ਤੁਹਾਡੇ ਨਾਲ ਚਾਨਣਾ ਪਾਵਾਂਗੇ। ਹੁਣ ਸਮਾਂ ਨਹੀਂ ਇਜਾਜ਼ਤ ਦਿੰਦਾ। ਇਸ ਕਰਕੇ ਸਾਧ ਸੰਗਤ ਜੀ, ਕੋਈ ਵੀ ਜਿਹੜਾ ਤਿਉਹਾਰ ਹੈ ਖੁਸ਼ੀਆਂ ਦੇ ਨਾਲ ਮਨਾਓ, ਪਰ ਜਿਹੜਾ ਸਾਨੂੰ ਗੁਰਮਤ ਤੋਂ ਦੂਰ ਕਰਕੇ ਮਨਮਤ ਨਾਲ ਜੋੜੇ, ਉਹਦੇ ਤੋਂ ਗੁਰੇਜ਼ ਕਰਨਾ। ਇਸ ਕਰਕੇ ਕਦੀ ਵੀ ਖਾਣ ਵਾਲੀ ਚੀਜ਼ ਰੋੜਨੀ ਨਹੀਂ, ਕਦੀ ਵੀ ਖਾਣ ਵਾਲੀ ਚੀਜ਼ ਮਤਲਬ ਨਾ ਜਾਲਣੀ ਹੈ, ਲੂਹਣੀ ਹੈ, ਸਾੜਨੀ ਹੈ। ਕਿਸੇ ਦੇ ਮੂੰਹ ਵਿੱਚ ਪਵੇ ਗਰੀਬ ਨੂੰ ਦੇ ਦਿਓ, ਸੰਗਤ ਵਿੱਚ ਵਰਤਾ ਦਿਓ, ਜਾਂ ਕਿਸੇ ਗੁਰਸਿੱਖ ਨੂੰ ਦੇ ਦਿਓ, ਉਹ ਆਪਣੇ ਘਰ ਜਾ ਕੇ ਬਣਾਏ ਖਾਏ ਤੇ ਅਰਦਾਸ ਕਰੇ। ਠੀਕ ਹੈ। ਤੇ ਉਹ ਰੱਬ ਦੇ ਅੱਗੇ ਅਰਦਾਸ ਕਰਕੇ ਭਲਾ ਮੰਗੇ, ਸੰਗਤ ਵਿੱਚ ਅਰਦਾਸ ਕੀਤੀ ਜਾਵੇ, ਦੇਗ ਕਰਾ ਦਿੱਤੀ ਜਾਵੇ, ਕੋਈ ਖਾਣ ਪੀਣ ਦੀਆਂ ਚੀਜ਼ਾਂ ਇੱਥੇ ਚੜ੍ਹਾਈਆਂ ਜਾਣ, ਮੂੰਗਫਲੀਆਂ ਇੱਥੇ ਸੁੱਟਣ ਦੀ ਬਜਾਏ ਇੱਥੇ ਚੜ੍ਹਾ ਦਿਆ ਕਰੋ, ਸੰਗਤ ਵਿੱਚ ਵੰਡਾਂਗੇ। ਠੀਕ ਹੈ ਜੀ। ਮਾੜਾ ਗਿਆ ਜਾਂ ਚੰਗਾ ਗਿਆ? ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਗੁਰਬਾਣੀ ਦੇ ਵਿੱਚ, ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਸਾਨੂੰ ਮਿਲਦੀਆਂ ਹਨ। ਸੋ ਆਪਾਂ ਜਿਹੜੇ ਦੁੱਲੇ ਭੱਟੀ ਦਾ ਨਾਂ ਲੈਂਦੇ, ਉਹਨੇ ਵੀ ਕੰਨਿਆ ਦਾ ਦਾਨ ਕੀਤਾ ਸੀ, ਤੇ ਅਸੀਂ ਵੀ ਕੰਨਿਆਂ ਦੀ ਸਤਿਕਾਰ ਕਰੀਏ। ਜਿਹੜੀ ਮੇਨ ਚੀਜ਼ ਹੈ ਜਿਹੜੀ ਹੈ ਉਹ ਹੈ। ਹੁਣ ਆਖਰੀ ਮੈਂ ਵਿਚਾਰ ਤੁਹਾਡੇ ਨਾਲ ਰੱਖ ਦਿੰਦਾ। ਇਹ ਲੋਹੜੀ ਦੇ ਤਿਉਹਾਰ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਤੱਕ, ਦੋ ਦੋ ਵਜੇ ਤੱਕ ਡੀਜੇ ਵੱਜਣੇ, ਵੱਜਣੇ ਜਾਂ ਨਹੀਂ? ਤੁਸੀਂ ਸਹਿਮਤ ਹੋਵੋਗੇ। ਖਾਣ ਪੀਣ ਸ਼ਰਾਬਾਂ ਚੱਲਣੀਆਂ ਕਿ ਨਹੀਂ ਚੱਲਣੀਆਂ? ਤੇ ਜਿਹੜੇ ਡੇਢ ਵਜੇ ਸੁੱਤੇ ਨੇ, ਉਹ ਚਾਰ ਵਜੇ ਆ ਕੇ ਗੁਰੂ ਘਰ ਦੇ ਵਿੱਚ ਹਾਂ ਹਾਂ ਮਹਾਂ ਸਿੰਘ ਦਾ ਇਤਿਹਾਸ ਸੁਣ ਲੈਣਗੇ। ਜਿਨ੍ਹਾਂ ਨੇ ਪੂਰੇ ਰੱਜ ਕੇ ਪਏ ਨੇ, ਉਹਨਾਂ ਦੀ ਸ਼ਰਾਬ ਨਿਕਲ ਜਾਏਗੀ ਚਾਰ ਵਜੇ, ਬਾਰਾਂ ਇੱਕ ਵਜੇ ਦੀ ਪੀਤੀ। ਖਿਮਾ ਕਰਨਾ, ਲੌਜਿਕ ਨਾਲ ਹੈ। ਉਸ ਉਹ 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 ਚਾਲੀ ਮੁਕਤਿਆਂ ਦਾ ਤੇ ਭਾਈ ਮਹਾਂ ਸਿੰਘ ਨੇ ਕਿੱਦਾਂ ਪ੍ਰਾਣ ਤਿਆਗੇ, ਲੋਹੜੀ ਤੇ ਰਹਿ ਜਾਣੀ ਹੈ, ਉਹ ਇਤਿਹਾਸ ਖੁੰਝ ਜਾਣਾ। ਉਹਦੇ ਵੱਲ ਮੈਂ ਜਦੋਂ ਗਹੁ ਨਾਲ ਦੇਖਦਾ, ਕੋਈ ਪੰਜ ਦਸ ਪਰਸੈਂਟ ਇੰਟਰਸਟ ਹੋਏਗਾ ਵੀ ਕੱਲ੍ਹ ਨੂੰ ਇੰਨਾ ਪਤਾ ਵੀ ਮਾਘੀ ਹੈ, ਠੀਕ ਹੈ ਜੀ, ਪੋਹ ਰਿੱਧੀ ਮਾਘ ਖਾਧੀ, ਇਹ ਪਤਾ, ਠੀਕ ਹੈ ਜੀ। ਸਾਨੂੰ ਦੱਸਿਆ ਸਾਗ ਬਣਾਉਣਾ, ਖਿਚੜੀ ਬਣਾਉਣੀ, ਰੋਹ ਦੀ ਖੀਰ ਬਣਾਉਣੀ, ਮੋਹ ਮਾਈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਪਤਾ ਹੈ। ਪਰ ਜਿਹੜਾ ਇਤਿਹਾਸ ਹੈ ਖਿਦਰਾਣੇ ਦੀ ਢਾਹ ਵਾਲਾ, ਉਹ ਸਾਰੇ ਸਿੱਖਾਂ ਨੂੰ ਪਤਾ ਹੋਣਾ ਚਾਹੀਦਾ। ਸੋ ਅੰਮ੍ਰਿਤ ਵੇਲੇ ਕੱਲ੍ਹ ਨੂੰ ਆਪਾਂ ਸਾਂਝ ਪਾਵਾਂਗੇ ਸ਼ਾਰਟ ਵਿੱਚ, ਕਿਉਂਕਿ ਕੀਰਤਨ ਵੀ ਹੋਣਾ। ਇਸ ਕਰਕੇ ਸਾਧ ਸੰਗਤ ਜੀ, ਜੋ ਵੀ ਦਿਨ ਹੁੰਦਾ, ਜਿੱਥੇ ਸਾਨੂੰ ਮਹਾਰਾਜ ਨੇ ਬਿਠਾਇਆ ਨਾ, ਆਪਾਂ ਪਾਰਦਰਸ਼ੀ ਤਰੀਕੇ ਦੇ ਨਾਲ ਹਰ ਵਿਸ਼ੇ ਤੇ ਬੋਲਣਾ, ਕੋਈ ਗੁੱਸਾ ਨਾ ਕਰੇ। ਤੁਸੀਂ ਅਰਦਾਸ ਕਰਨੀ ਹੈ, ਮੈਂ ਵੀ ਵੀ ਮੇਰੇ ਵਿੱਚ ਵੀ ਬਹੁਤ ਕਮੀਆਂ ਨੇ, ਮੈਂ ਅਰਦਾਸ ਕਰਦਾ ਹੁੰਦਾ, ਮਹਾਰਾਜ ਜੀ ਦੂਰ ਕਰ ਦਿਓ। ਤੇ ਹੁਣ ਕਿੰਨਾ ਤੇ ਚਿਰ ਹੋ ਗਿਆ। ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ। ਮੇਰੇ ਵਿੱਚ ਬਹੁਤ ਕਮੀਆਂ ਸੀ, ਅਰਦਾਸਾਂ ਕਰਨੀਆਂ ਮੈਂ ਵੀ ਤੇ ਤੁਸੀਂ ਮਹਾਰਾਜ ਜੀ ਸਿੱਧੇ ਰਾਹੇ ਪੈ ਜਾਈਏ। ਭੂਲੇ ਮਾਰਗ ਜਿਹਨੇ ਬਿਠਾਇਆ, ਐਸਾ ਗੁਰੂ ਵਡਭਾਗੀ ਪਾਇਆ। ਜੇ ਮੈਂ ਇੱਥੇ ਬਹਿ ਕੇ ਸੱਚ ਚੀਜ਼ ਨਾ ਤੁਹਾਨੂੰ ਦੱਸਾਂ, ਕਿਉਂਕਿ ਮੇਰਾ ਫਰਜ਼ ਹੈ, ਤੁਸੀਂ ਮੈਨੂੰ ਏਡੀ ਵੱਡੀ ਪਦਵੀ ਤੇ ਬਿਠਾਇਆ, ਮੈਨੂੰ ਸੱਚ ਨੂੰ ਸੱਚ ਕਹਿਣਾ ਪੈਣਾ, ਝੂਠ ਨੂੰ ਝੂਠ ਕਹਿਣਾ ਪੈਣਾ, ਮੈਨੂੰ ਹਰ ਵਿਸ਼ੇ ਤੇ ਬੋਲਣਾ ਪੈਣਾ, ਮੈਨੂੰ ਕੇਸਾਂ ਤੇ ਬੋਲਣਾ ਪੈਣਾ, ਖਾਣ ਪੀਣ ਤੇ ਬੋਲਣਾ ਪੈਣਾ, ਮੈਨੂੰ ਮਨ ਮੱਤਾਂ ਬਾਰੇ ਬੋਲਣਾ ਪੈਣਾ, ਮੈਨੂੰ ਸਿੱਖ ਰਹਿਤ ਮਰਿਆਦਾ ਬਾਰੇ ਦ੍ਰਿੜ ਕਰਾਉਣ ਬਾਰੇ ਬੋਲਣਾ ਪੈਣਾ ਨਹੀਂ, ਮੈਨੂੰ ਬੋਲਣਾ ਚਾਹੀਦਾ ਹੈ, ਮੇਰਾ ਇਹ ਧਰਮ ਤੇ ਫਰਜ਼ ਹੈ। ਸੋ ਇਸ ਕਰਕੇ ਸਾਰੀ ਚੀਜ਼ ਤੁਸੀਂ ਸੁਣਿਆ ਕਰੋ, ਇਹ ਨਾ ਕਿ ਉਹ ਵੀ ਲੈ ਤੇ ਮੇਰੇ 'ਚ ਕਮੀ ਹੈ, ਇਹ ਬਾਬਾ ਜੀ ਨੇ ਦੱਸ ਦਿੱਤੀ। ਉਹ ਕੋਈ ਗੱਲ ਨਹੀਂ, ਕਮੀਆਂ ਤਾਂ ਮੇਰੇ ਵਿੱਚ ਵੀ ਨੇ, ਠੀਕ ਹੈ ਜੀ। ਮਹਾਰਾਜ ਕਹਿੰਦੇ ਗੁੱਸਾ ਨਾ ਕਰਿਆ ਕਰੋ, ਮੇਰੇ ਕੋ ਮੈਨੂੰ ਕਿਹੜਾ ਨਹੀਂ ਗੁੱਸਾ ਆਉਂਦਾ, ਠੀਕ ਹੈ। ਹਾਂ, ਅਰਦਾਸ ਕਰੀਦੀ ਮਹਾਰਾਜ ਜੀ ਕੰਟਰੋਲ ਹੋ ਜਾਏ ਬਸ, ਇੱਦਾਂ ਹੀ ਬਾਕੀ ਚੀਜ਼ਾਂ ਨੇ, ਤੁਸੀਂ ਵੀ ਅਰਦਾਸ ਕਰੋ, ਅਸੀਂ ਸਾਰੇ ਮਿਲ ਕੇ ਅਰਦਾਸ ਕਰੀਏ ਤੇ ਮਹਾਰਾਜ ਜੀ ਬੇੜਾ ਪਾਰ ਕਰਨਗੇ। ਸੋ ਜਿਨ੍ਹਾਂ ਦੇ ਘਰ ਧੀਆਂ ਪੁੱਤਰਾਂ, ਮਹਾਰਾਜ ਨੂੰ ਬਹੁਤ ਖੁਸ਼ੀਆਂ ਦੇਣ, ਬੈਠ ਕੇ ਆਨੰਦ ਮਾਣੋ ਔਰ ਸਾਰੇ ਇਕੱਠੇ ਹੋ ਜਾਓ। ਜਿਹੜੇ ਲੜਾਈ ਝਗੜੇ ਕੀਤੇ ਨੇ ਉਹ ਵੀ ਸਾਰੇ ਇਕੱਠੇ ਹੋ ਜਾਓ, ਇੱਕ ਥਾਂ ਬਹਿ ਕੇ ਰੱਬ ਦਾ ਸ਼ੁਕਰਾਨਾ ਕਰੋ, ਪਰਿਵਾਰ ਵਿੱਚ ਖੁਸ਼ੀ ਆਨੰਦ ਮਾਣੋ। ਰੱਬ ਤੁਹਾਡੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਹੁਤ ਕੁਛ ਦੇਵੇ। ਸੋ ਜਿਨ੍ਹਾਂ ਦੇ ਘਰ ਪੁੱਤਰ ਨਹੀਂ ਹੈ, ਉਹਨਾਂ ਨੂੰ ਪੁੱਤਰ ਰੱਬ ਦੇਵੇ। ਜਿਹਦੇ ਘਰ ਧੀਆਂ ਨਹੀਂ ਹੈ, ਰੱਬ ਉਹਨਾਂ ਨੂੰ ਧੀਆਂ ਵੀ ਦੇਵੇ। ਤੇ ਅੱਗੇ ਜੀ ਚਲੋ ਨਾਲ ਵਿਚਾਰ ਆਖਰੀ ਰੱਖ ਦਿੰਦੇ ਹਾਂ। ਜਦੋਂ ਸਾਡੇ ਬਜ਼ੁਰਗਾਂ ਦੀ ਗੱਲ ਕਰੀਏ।
ਸਾਡੇ ਬਜ਼ੁਰਗ ਹੋਣੀ ਗਿਆਰਾਂ ਬਾਰਾਂ ਜਾਣੇ ਸੀ, ਠੀਕ ਹੈ, ਭੈਣ ਭਰਾ ਅੱਠ ਨੌ ਹੁਣ ਵੀ ਨੇ, ਬਾਕੀ ਗੁਜ਼ਰ ਗਏ ਨੇ। ਤੇ ਉਹ ਤੋਂ ਬਾਅਦ ਜਦੋਂ ਅਸੀਂ ਜੰਮੇ, ਅਸੀਂ ਚਾਰ, ਦੋ ਭੈਣਾਂ ਤੇ ਦੋ ਭਰਾ। ਕਾਫੀ ਸਾਡੇ ਇੱਦਾਂ ਹੀ ਦੋ ਭੈਣਾਂ ਤੇ ਦੋ ਭਰਾ। ਜਿੱਦਾਂ ਅੱਜ ਕਹਿੰਦੇ ਨੇ ਇੱਕ ਮੁੰਡਾ ਹੋ ਜੇ ਤੇ ਇੱਕ ਕੁੜੀ ਹੋ ਜੇ, ਅੱਗੇ ਦੋ ਪੁੱਤਰ ਤੇ ਦੋ ਧੀਆਂ ਹੁੰਦੀਆਂ ਸੀ। ਮਾਸੀ ਦਾ ਵੀ ਰਿਸ਼ਤਾ ਰਵੇ, ਚਾਚੇ ਦਾ ਵੀ ਰਵੇ, ਭੂਆ ਦਾ ਵੀ ਰਹੇ, ਤਾਏ ਦਾ ਵੀ ਰਹੇ, ਤਾਈ ਦਾ ਵੀ ਰਹੇ। ਜੇ ਇੱਕ ਹੋਵੇਗਾ ਤੇ ਤਾਇਆ ਕੋਈ ਕਿਹਨੂੰ ਕਹੇਗਾ ਤੇ ਚਾਚਾ ਕੋਈ ਕਿਹਨੂੰ ਕਹੇਗਾ? ਠੀਕ ਹੈ, ਉਹ ਇਕੱਲਾ ਹੀ ਹੈ। ਤੇ ਜੇ ਇੱਕੋ ਹੀ ਧੀ ਹੋਏਗੀ, ਹੈ ਤੇ ਮੇਰੀ ਵੀ ਹੈ, ਪਰ ਖਿਮਾ ਕਰਨਾ, ਮੈਂ ਇਹ ਥੋੜ੍ਹਾ ਫਰੈਂਕਲੀ ਨਹੀਂ ਬੋਲ ਸਕਦਾ, ਉਹ ਤੇ ਮਹਾਰਾਜ ਦਾ ਹੁਕਮ ਹੈ। ਮਹਾਰਾਜ ਨੇ ਕਿਰਪਾ ਕੀਤੀ ਸੀ, ਜੋ ਇਸ ਸੰਸਾਰ ਤੋਂ ਚਲ ਵੀ ਗਿਆ ਕੋਈ ਜੀ, ਉਹ ਵੱਖਰੀ ਗੱਲ ਹੈ। ਆਪਾਂ ਚਾਹੁੰਦੇ ਸੀ ਵੀ ਬੱਚੇ ਪਰਿਵਾਰ ਵਿੱਚ ਹੋਣ, ਪਰ ਉਹਦੇ ਹੁਕਮ ਵਿੱਚ ਹੈ। ਪਰ ਜਿਨ੍ਹਾਂ ਦੇ ਬੱਚੇ ਆ ਸਕਦੇ ਨੇ, ਹੋ ਸਕਦੇ ਨੇ, ਜਿਵੇਂ ਜਥੇਦਾਰ ਸਾਹਿਬ ਨੇ ਕਿਹਾ, ਬਿਲਕੁਲ ਉਹਨਾਂ ਨੇ ਸਹੀ ਕਿਹਾ, ਸਹਿਮਤ ਹਾਂ। ਇੱਦਾਂ ਫਿਰ ਮਾਸੀ ਦਾ ਰਿਸ਼ਤਾ, ਜੇ ਇਕੱਲੀ ਧੀ ਹੋਏਗੀ, ਮਾਸੀ ਕੋਈ ਕਿਹਨੂੰ ਕਹੇਗਾ, ਭੂਆ ਕੋਈ ਕਿਹਨੂੰ ਕਹੇਗਾ, ਚਾਚੀ ਕੋਈ ਕਿਹਨੂੰ ਕਹੇਗਾ, ਤਾਈ ਕੋਈ ਕਿਹਨੂੰ ਕਹੇਗਾ? ਰਿਸ਼ਤੇ ਜਿਹੜੇ ਨੇ ਖਤਮ ਹੋ ਜਾਣੇ ਹਨ, ਧਿਆਨ ਦੇਣਾ। ਇਸ ਕਰਕੇ ਧੀਆਂ ਵੀ ਰੱਬ ਸਭ ਨੂੰ ਦੇਵੇ, ਪੁੱਤਰ ਵੀ ਦੇਵੇ, ਤੇ ਆਪਣੀ ਕੌਮ ਜਿਹੜੀ ਹੈ ਇਸ ਗੱਲ ਵੱਲ ਵੀ ਧਿਆਨ ਦੇਵੇ। ਸਾਡੇ ਘਰ ਦੇ ਵਿੱਚ ਤਿੰਨ ਚਾਰ ਬੱਚੇ, ਜੋ ਜਥੇਦਾਰ ਸਾਹਿਬ ਨੇ ਕਿਹਾ, ਬਿਲਕੁਲ ਸਹੀ ਕਿਹਾ, ਹੋਣੇ ਚਾਹੀਦੇ। ਅਸੀਂ ਕਹਿੰਦੇ ਹਾਂ ਇਹਨਾਂ ਨੂੰ ਪਾਲਣਾ ਕਿਵੇਂ? ਉਹ ਜਿਹੜੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਪਲ ਗਏ, ਉਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਵਾਲੇ, ਤੇ ਤੂੰ ਕੌਣ ਪਾਲਣ ਵਾਲਾ? ਤੂੰ ਪਾਲਣਹਾਰਾ ਹੈ? ਰਿਜ਼ਕ ਦਾਤਾ ਤੇ ਉਹ ਹੈ, ਸਭ ਕੁਝ ਹੋ ਜਾਣਾ। ਹੁਣ ਮੈਂ ਬੇਨਤੀ ਕਰਾਂ, ਮੈਂ ਬੇਨਤੀ ਕਰਾਂ ਸੀ ਨਾ ਆਪਣੇ ਪਰਿਵਾਰ ਵਾਲੇ ਵੀ ਇੰਨੇ ਜਾਣੇ ਨੇ ਸਾਰੇ, ਮੇਰਾ ਖਿਆਲ ਅੱਧੇ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਵਾਲੇ ਆ। ਸਾਰਿਆਂ ਨੇ ਪੜ੍ਹਾਈਆਂ ਚੰਗੀਆਂ ਕੀਤੀਆਂ, ਨੌਕਰੀਆਂ ਕੀਤੀਆਂ, ਆਪੇ ਹੀ ਰੱਬ ਰਾਹ ਦੇ ਦਿੰਦਾ, ਆਪੇ ਹੀ ਰੱਬ ਕੋਈ ਨਾ ਕੋਈ ਵਿਧੀ ਬਣਾ ਦਿੰਦਾ। ਹਰ ਬੰਦਾ ਆਪਣਾ ਮੁਕੱਦਰ ਲੈ ਕੇ ਆਉਂਦਾ। ਮੈਂ ਪਿੱਛੇ ਤੇ ਇਹ ਵੀ ਬੇਨਤੀ ਕੀਤੀ ਸੀ, ਜੇ ਜਾਨਵਰ ਵੀ ਰੱਖਦੇ ਆ ਨਾ, ਉਹ ਵੀ ਆਪਣੀ ਰੋਟੀ ਲੈ ਕੇ ਆਉਂਦਾ, ਮੈਂ ਨਹੀਂ ਖਵਾਉਂਦਾ ਜਾਂ ਤੁਸੀਂ ਨਹੀਂ ਖਵਾਉਂਦੇ। ਇਸ ਕਰਕੇ ਇਹ ਫਿਕਰ 'ਚ ਮਤ ਪਓ ਵੀ ਇਹ ਪੜ੍ਹਨਗੇ ਕਿੱਦਾਂ, ਇਹ ਅੱਗੇ ਕਿੱਦਾਂ ਜਾਣਗੇ। ਕਈ ਵਾਰ ਜਿਹੜੇ ਇੱਕ ਜਾਂ ਦੋ ਹੁੰਦੇ ਨੇ, ਉਹ ਪੜ੍ਹਦੇ ਹੀ ਨਹੀਂ, ਉਹ ਚੰਗੇ ਪਾਸੇ ਲੱਗਦੇ ਨਹੀਂ, ਫਿਰ ਕੀ ਕਰਾਂਗੇ? ਇਹ ਸੱਚੇ ਪਾਤਸ਼ਾਹ ਦਾ ਖੇਲ ਹੈ। ਸੋ ਮਹਾਰਾਜ ਮਿਹਰ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ। ਸੋ ਕੱਲ੍ਹ ਨੂੰ ਮਾਘੀ ਹੈ ਤੇ ਮੁਕਤਸਰ ਦਾ ਇਤਿਹਾਸ ਹੈ, ਆਪਾਂ ਅੰਮ੍ਰਿਤ ਵੇਲੇ ਹਾਜ਼ਰੀਆਂ ਭਰਨੀਆਂ, ਸਾਂਝਾ ਕਰਨਾ, ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਮਾਫ ਕਰਨਾ। ਸੋ ਸਤਿਗੁਰੂ ਸਭ ਦਾ ਭਲਾ ਕਰੇ। ਬੇਅੰਤ ਮਾਇਆ ਆਪ ਜੀ ਨੇ ਸੋ ਗੁਰਮਤਿ ਵਿਚਾਰਾਂ ਦਾ ਸਤਿਕਾਰ ਕੀਤਾ, ਤਿਲ ਤਿਲ ਭੇਟ ਕੀਤੀ, ਮਹਾਰਾਜ ਲੇਖੇ ਵਿੱਚ ਲਾਵੇ, ਹਰ ਮੈਦਾਨ ਫਤਿਹ ਕਰੇ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ।